ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਰਤੋਕੇ, ਜ਼ਿਲ੍ਹਾ ਯੂਥ ਪ੍ਰਧਾਨ ਸੰਗਰੂਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅੱਜ ਆਪਾਂ ਗੱਲਬਾਤ ਕਰਨੀ ਚਾਹੁੰਦੇ ਹਾਂ ਜੋ ਪੰਜਾਬ ਦੇ ਹਾਲਾਤ ਜਾਂ ਜੋ ਖਬਰਾਂ ਰੋਜ਼ ਸੁਣਦੇ ਆ ਉਹਨਾਂ ਬਾਰੇ, ਜਿਹੜੇ ਵਿਗੜਦੇ ਹਾਲਾਤ ਨੇ ਪੰਜਾਬ ਦੇ, ਅੱਜ ਉਹਨਾਂ ਬਾਰੇ ਗੱਲਬਾਤ ਕਰਨੀ ਚਾਹੁੰਦੇ ਹਾਂ। ਜਿਵੇਂ ਕਿ ਖਬਰਾਂ ਵੀ ਚੱਲ ਰਹੀਆਂ ਨੇ, ਅੱਜ ਤੁਸੀਂ ਵੀ ਸਾਰੇ ਦੇਖ ਰਹੇ ਹੋ, ਪੰਜਾਬ ਦੇ ਵੱਖ-ਵੱਖ ਵਰਗਾਂ ਵੱਲੋਂ ਜਿਹੜੇ ਨੇ ਧਰਨੇ ਮੁਜ਼ਾਹਰੇ ਪੰਜਾਬ ਦੇ ਵਿੱਚ ਨਿੱਤ ਨਵਾਂ ਰੋਜ਼ ਦਾ ਕੰਮ ਹੋ ਗਿਆ, ਜਾਂ ਰੋਜ਼ ਮਾੜੀਆਂ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਉਸੇ ਨੂੰ ਲੈ ਕਰਕੇ ਅੱਜ PRTC ਦੇ ਮੁਲਾਜ਼ਮਾਂ ਵੱਲੋਂ ਇੱਕ ਅੱਜ ਪੂਰੇ ਪੰਜਾਬ ਦੇ ਵਿੱਚ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਆਪਣੀਆਂ ਜਿਹੜੀਆਂ ਮੰਗਾਂ ਜਾਂ ਆ ਰਹੀਆਂ ਮੁਸ਼ਕਲਾਂ ਬਾਰੇ ਜਿਹੜਾ ਸਰਕਾਰ ਦਾ ਧਿਆਨ ਆਪਦੇ ਵੱਲ ਦਿਵਾਉਣ ਲਈ ਜਿਹੜਾ ਉਹਨਾਂ ਨੇ ਧਰਨੇ ਪੂਰੇ ਪੰਜਾਬ ਦੇ ਵਿੱਚ ਦਿੱਤੇ। ਸੋ ਅੱਜ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਕਿਸੇ ਹੱਦ ਤੱਕ ਅਸੀਂ ਵੀ ਦੇਖਦੇ ਹਾਂ ਕਿ ਬਹੁਤ ਜਿਹੜੀਆਂ ਜਾਇਜ਼ ਮੰਗਾਂ ਨੇ, ਕਿਉਂਕਿ ਜਿਹੜੀ ਪੰਜਾਬ ਰੋਡਵੇਜ ਹੈ ਜਾਂ ਕੋਈ ਵੀ ਤੁਸੀਂ ਅਦਾਰਾ ਲਾ ਲਓ ਜਿਹੜਾ ਸਰਕਾਰੀ ਹੈ, ਉਹ ਤੁਸੀਂ ਅੱਜ ਦਾ ਰਿਕਾਰਡ ਚੱਕ ਕੇ ਦੇਖ ਲਓ ਕਿ ਕਿੰਨਾ ਘਾਟੇ 'ਚ ਚੱਲ ਰਿਹਾ। ਸੋ ਜਿਹੜੇ ਮੁਲਾਜ਼ਮ ਨੇ ਉਹ ਲੰਮੇ ਸਮੇਂ ਤੋਂ ਜਿਹੜੀ ਆਪਦੀ ਨੌਕਰੀ ਕਰ ਰਹੇ ਨੇ, ਸੋ ਉਹਨਾਂ ਦੀਆਂ ਤਨਖਾਹਾਂ ਵੀ ਨਹੀਂ ਮਿਲ ਰਹੀਆਂ। ਬਹੁਤ ਸਾਰੇ ਮੁਲਾਜ਼ਮ ਜਿਹੜੇ ਅਜੇ ਤੱਕ ਸਰਕਾਰ ਵੱਲੋਂ ਪੱਕੇ ਤੱਕ ਨਹੀਂ ਕੀਤੇ ਗਏ, ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ, ਜਾਂ ਪੰਜਾਬ ਸਰਕਾਰ ਦੇ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਦੇ ਵਿੱਚ ਵੈਕੈਂਸੀਆਂ ਖਾਲੀ ਪਈਆਂ ਨੇ, ਕੋਈ ਸਾਰ ਨਹੀਂ ਲੈ ਰਿਹਾ। ਸੋ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਵਾ ਉਹ ਜਿਹੜੀਆਂ ਮੁਲਾਜ਼ਮਾਂ ਨੂੰ ਆ ਰਹੀਆਂ ਨੇ। ਸੋ ਇਸੇ ਨੂੰ ਲੈ ਕਰਕੇ ਉਹਨਾਂ ਨੇ ਅੱਜ ਧਰਨਾ ਲਾਇਆ ਸੀ, ਜਿੱਥੇ ਅੱਜ ਖਬਰ ਸੁਣਨ ਚ ਆ ਰਹੀ ਹੈ ਕਿ ਬਹੁਤ ਥਾਵਾਂ ਤੇ ਅੱਜ ਲਾਠੀ ਚਾਰਜ ਵੀ ਹੋਇਆ। ਸੋ ਜਿਹੜੀ ਸਰਕਾਰ ਹੈ, ਸਰਕਾਰ ਲੋਕਾਂ ਦੀ ਚੁਣੀ ਹੋਈ ਨੁਮਾਇੰਦਾ ਜਿਹੜੀ ਹੁੰਦੀ ਹੈ ਪਾਰਟੀ, ਉਹਨੂੰ ਜਿਹੜੇ ਨੂੰ ਬਹੁਮਤ ਦਿੰਦੇ ਆ ਲੋਕ, ਆਪਦੇ ਸਿਰ ਤੇ ਰਾਜ ਭਾਗ ਬਖਸ਼ਦੇ ਆ। ਉਹ ਇਸ ਕਰਕੇ ਬਖਸ਼ਦੇ ਆ ਕਿ ਆਪਣਾ ਜੋ ਤੁਹਾਡਾ ਸੂਬਾ ਹੈ ਜਾਂ ਪੰਜਾਬ ਹੈ, ਇਹਦੇ ਵਿੱਚ ਸੁੱਖ ਸ਼ਾਂਤੀ ਜਿਹੜੀ ਆ ਬਣੀ ਰੱਖੇ, ਬਣੀ ਰਵੇ ਤੇ ਸਾਰਾ ਕੁਝ ਬੜਾ ਪੀਸਫੁਲੀ ਤਰੀਕੇ ਨਾਲ ਚੱਲੇ। ਪਰ ਅੱਜ ਜਿਹੜਾ ਅਸੀਂ ਹਾਲਾਤ ਦੇਖੇ ਨੇ ਜਾਂ ਅਸੀਂ ਰੋਜ਼ ਨਿੱਤ ਨਵੀਆਂ ਖਬਰਾਂ ਸੁਣ ਰਹੇ ਹਾਂ, ਮੈਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ ਹੋਏਗੀ ਕਿ ਪੰਜਾਬ ਸਰਕਾਰ ਦਾ ਜਿਹੜਾ ਫੇਲੀਅਰ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ ਸਾਹਮਣੇ ਆ ਰਿਹਾ ਹੈ ਕਿ ਜਿਹੜਾ ਅੱਜ ਲਾਠੀਚਾਰਜ ਹੋਇਆ ਹੈ, ਚਾਹੀਦਾ ਇਹ ਸੀਗਾ ਕਿ ਪੁਲਿਸ ਤੇ ਵੀ ਪ੍ਰੈਸ਼ਰ ਬਣਾਇਆ ਜਾ ਰਿਹਾ ਸਰਕਾਰ ਵੱਲੋਂ ਕਿ ਕਿਸੇ ਹਿਸਾਬ ਨਾਲ ਧਰਨਾ ਚੁਕਾਓ ਤੁਸੀਂ, ਤੇ ਚਾਹੀਦਾ ਇਹਦੇ ਚ ਐ ਸੀਗਾ ਕਿ ਸਾਂਝਾ ਬੰਦਾ ਪਾ ਕੇ ਜਿਹੜਾ ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਦੇ ਹੱਲ ਕੱਢੇ ਜਾਣ ਤੇ ਉਹਨਾਂ ਨੂੰ ਵਿੱਚ ਪਾ ਕੇ ਜਿਹੜਾ ਉਹਨਾਂ ਦੀਆਂ ਮੰਗਾਂ ਪੂਰੀਆਂ ਕਰੀਆਂ ਜਾਣ ਜੋ ਜਾਇਜ਼ ਮੰਗਾਂ ਨੇ। ਪਰ ਹੋਇਆ ਇਹ ਉਲਟ ਹੈ ਕਿ ਤੁਸੀਂ ਜਿਹੜੀ ਜ਼ੁਲਮ ਤੁਸੀਂ ਕਰਦੇ ਹੋ, ਉਹਦੇ ਖਿਲਾਫ ਜੇ ਕੋਈ ਆਵਾਜ਼ ਉੱਠਦੀ ਹੈ, ਤੁਸੀਂ ਉਹਦਾ ਹੱਲ ਕੱਢਣ ਦੇ ਬਜਾਏ ਤੁਸੀਂ ਉਹਨੂੰ ਕੁਚਲਣ ਦੀ ਗੱਲ ਕਰਦੇ ਹੋ। ਸੋ ਅੱਜ ਵੇਖਿਆ ਸੀ ਕਿ ਮੁਲਾਜ਼ਮਾਂ ਨਾਲ, ਉਹ ਵੀ ਮੁਲਾਜ਼ਮ ਨੇ ਸਰਕਾਰੀ, ਤੇ ਜਿਹੜੇ ਪੁਲਿਸ ਵਾਲੇ ਸਾਡੇ ਭਰਾ ਨੇ ਉਹ ਵੀ ਮੁਲਾਜ਼ਮ ਨੇ, ਅੱਜ ਉਹਨਾਂ 'ਚ ਹੱਥੋਂ ਪਾਈ ਹੋਈ ਹੈ। ਤੇ ਇਹ ਜਿਹੜਾ ਪੰਜਾਬ ਦਾ ਜਿਹੜੀ ਸਾਡੀ ਜਿਹੜੀ ਸਾਡੀ ਸਥਿਤੀ ਹੈ, ਇਹ ਵਿਗੜਨ ਦੇ ਅਸਾਰ ਨੇ। ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਮੈਂ ਸਮਝਦਾ ਕਿ ਇਹ ਕੋਸ਼ਿਸ਼ ਜਿਹੜੀ ਹੈ ਹੋ ਰਹੀ ਹੈ ਕਿ ਆਪਸ ਵਿੱਚ ਭਰਾ ਮਾਰੂ ਜੰਗ ਜਿਹੜੀ ਹੈ ਕਿਸੇ ਤਰੀਕੇ ਨਾਲ ਇਹ ਚਲਾਈ ਜਾ ਰਹੀ ਹੈ। ਸੋ ਇਹ ਹੈ ਕਿ ਅੱਜ ਉੱਤੇ ਜੇ ਅੱਗ ਲੱਗਣ ਦੀ ਵੀ ਗੱਲ ਆਈ ਹੈ ਮੁਲਾਜ਼ਮਾਂ ਤੇ ਕਿ ਕਿਸੇ ਹਿਸਾਬ ਨਾਲ ਅੱਗ ਲੱਗੀ ਹੈ, ਪਰ ਜੇ ਮੁਲਾਜ਼ਮ ਤੇ ਵੀ ਅੱਗ ਲੱਗਦੀ ਹੈ ਜਾਂ ਜਿਹੜੇ ਉਹ ਕੰਡਕਟਰ ਜਾਂ ਡਰਾਈਵਰ ਸਾਡੇ ਸਰਕਾਰੀ ਰੋਡਵੇਜ ਵਾਲੇ ਹੈ, ਉਹਨਾਂ ਦਾ ਵੀ ਕੋਈ ਅੱਗ ਲੱਗ ਕੇ ਨੁਕਸਾਨ ਹੁੰਦਾ ਹੈ, ਤਾਂ ਪੰਜਾਬ ਦੇ ਨੌਜਵਾਨਾਂ ਦਾ ਨੁਕਸਾਨ ਤਾਂ ਹੋ ਹੀ ਰਿਹਾ ਹੈ ਨਾ। ਪੰਜਾਬ ਦੇ ਨੌਜਵਾਨ, ਸਾਡੀਆਂ ਧੀਆਂ ਭੈਣਾਂ, ਸਾਡੇ ਨੌਜਵਾਨ ਸਰਕਾਰ ਨੂੰ ਹਮੇਸ਼ਾ, ਹਕੂਮਤ ਨੂੰ ਰੜਕਦੇ ਨੇ। ਯੂਨੀਵਰਸਿਟੀ ਵਾਲਾ ਵੀ ਅਜੇ ਮਸਲਾ ਧਰਨਾ ਚੱਲ ਕੇ ਹਟਿਆ ਤੇ ਆ ਹੁਣ ਪੱਤਰਕਾਰਾਂ ਦਾ ਵੀ ਸੁਣ ਰਿਹਾ, ਕਿਸਾਨਾਂ ਦਾ ਵੀ ਜਿਹੜਾ ਧਰਨਾ ਲੱਗਿਆ ਰਹਿੰਦਾ, ਮੁਲਾਜ਼ਮਾਂ ਦਾ ਮੁਲਾ ਜੇ ਕੋਈ ਆਵਾਜ਼ ਚੱਕਦਾ ਇਹਨਾਂ ਦੇ ਖਿਲਾਫ, ਜਾਂ ਸਾਡੀ ਧੀ ਭੈਣ ਜਾਂ ਸਾਡਾ ਨੌਜਵਾਨ, ਉਹਨੂੰ ਇਹ ਮਾਰ ਦਿੰਦੇ ਨੇ, ਫੇਕ ਐਨਕਾਊਂਟਰ ਬਣਾ ਦਿੰਦੇ ਨੇ, ਧਮਕੀਆਂ ਦਿੰਦੇ ਨੇ। ਸੋ ਸਾਰਾ ਕੁਝ ਪਤਾ ਲੱਗ ਰਿਹਾ ਹੈ। ਸਰਕਾਰ ਨੂੰ ਇਹ ਚਾਹੀਦਾ ਕਿ ਇਹੋ ਜਿਹੀਆਂ ਜਿਹੜੀਆਂ ਕੋਝੀਆਂ ਹਰਕਤਾਂ ਨੇ ਸੈਂਟਰ ਦੀ ਸਰਕਾਰ ਨਾਲ ਰਲ ਕੇ ਜਾਂ ਕਿਸੇ ਵੀ ਤਰੀਕੇ ਨਾਲ ਨਹੀਂ ਕਰਨੀਆਂ ਚਾਹੀਦੀਆਂ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਲੋਕਾਂ ਦੇ ਮੁੱਦੇ ਨੇ, ਉਹਨਾਂ ਦੇ ਹੱਲ ਕਰਨੇ ਚਾਹੀਦੇ ਨੇ। ਸੋ ਲੋਕਾਂ ਨੇ ਤੁਹਾਨੂੰ ਬਦਲਾਅ ਦੇ ਨਾਂ ਤੇ, ਅੱਕੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਤੁਹਾਨੂੰ ਬਦਲਾਅ ਦੇ ਨਾਂ ਤੇ ਲਿਆਂਦਾ ਸੀਗਾ। ਸੋ ਮੁੱਖ ਮੰਤਰੀ ਸਾਹਿਬ ਵੀ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਆਮ ਘਰ ਦਾ ਮੁੰਡਾ। ਸੋ ਆਮ ਘਰਾਂ ਦੀਆਂ ਮੁਸ਼ਕਲਾਂ ਤੁਹਾਨੂੰ ਮੈਂ ਕਹਿੰਦਾ ਕਿ ਜ਼ਿਆਦੀਆਂ ਪਤਾ ਹੋਣਾ ਚਾਹੀਦੀਆਂ ਨੇ। ਇਹ ਨਹੀਂ ਹੈਗਾ ਕਿ ਤੁਸੀਂ ਸਰਕਾਰੀ ਅਦਾਰੇ ਖਤਮ ਕਰਕੇ ਸਾਰਾ ਕੁਝ ਪ੍ਰਾਈਵੇਟ ਸਿਸਟਮ ਚਲਾ ਦਿਓ। ਸੋ ਇੱਧਰ ਜ਼ਰੂਰ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।